ਅੱਜ ਅਸੀਂ ਖੜ੍ਹੇ ਹਾਂ ਉਸ ਮਹਾਨ ਧਰਤੀ ਤੇ ਜਿਹਦਾ ਨਾਮ ਇਤਿਹਾਸ ਦੇ ਪੰਨਿਆਂ ਦੇ ਵਿੱਚ ਸਾਕਾ ਪੰਜਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਹਸਨ ਅਬਦਾਲ ਦੀ ਪਵਿੱਤਰ ਧਰਤੀ ਹੈ, ਜਿੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਵਲੀ ਕੰਧਾਰੀ ਦਾ ਹੰਕਾਰ ਦਾ ਪਹਾੜ ਰੋਕਿਆ ਸੀ ਤੇ ਇੱਥੇ ਹੀ 30 ਅਕਤੂਬਰ 1922 ਨੂੰ ਸਿੰਘਾਂ ਨੇ ਅਰਦਾਸਾਂ ਸੋਧ ਕੇ ਖੂਨੀ ਇੰਜਣ ਅਤੇ ਟ੍ਰੇਨ ਨੂੰ ਰੋਕ ਲਿਆ ਸੀ। ਉਸ ਗੱਡੀ ਦੇ ਵਿੱਚ ਅੰਮ੍ਰਿਤਸਰ ਤੋਂ ਦੇਸ਼ ਭਗਤ ਜੋ ਗੁਰੂ ਕੇ ਬਾਗ ਦੇ ਮੋਰਚੇ ਵਿੱਚੋਂ ਫੱਟੜ ਹੋ ਕੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਕੈਦ ਕੀਤੇ ਹੋਏ ਸਨ, ਉਹਨਾਂ ਨੂੰ ਅਟਕ ਦੇ ਵਿੱਚ ਜੇਲ੍ਹ 'ਚ ਹੀ ਟਰਾਂਸਫਰ ਕੀਤਾ ਜਾ ਰਿਹਾ ਸੀ। ਪੰਜਾ ਸਾਹਿਬ ਗੁਰਦੁਆਰੇ ਦੀ ਸੰਗਤ ਨੇ ਉਹਨਾਂ ਨੂੰ ਲੰਗਰ ਛਕਾਉਣ ਦੇ ਲਈ ਸਟੇਸ਼ਨ ਬਾਬੂ ਨੂੰ 15 ਕੁ ਮਿੰਟ ਗੱਡੀ ਰੋਕਣ ਲਈ ਕਿਹਾ। ਜਦੋਂ ਗੋਰੀ ਸਰਕਾਰ ਨੇ ਗੱਡੀ ਰੋਕਣ ਤੋਂ ਰਿਫਿਊਜ਼ ਕਰ ਦਿੱਤਾ, ਜਥੇਦਾਰ ਸਰਦਾਰ ਪ੍ਰਤਾਪ ਸਿੰਘ ਤੇ ਸਰਦਾਰ ਕਰਮ ਸਿੰਘ ਸਾਰੀ ਸੰਗਤ ਦੇ ਨਾਲ ਗੱਡੀ ਦੀ ਲਾਈਨ ਵਿੱਚ ਲੰਮੇ ਪੈ ਗਏ। ਜਦੋਂ ਗੱਡੀ ਦਾ ਇੰਜਣ ਆਇਆ, ਉਹ ਯੋਧਿਆਂ ਦੀ ਛਾਤੀ ਵਿੱਚ ਵੱਜਾ, ਦੋ ਯੋਧਿਆਂ ਨੂੰ ਥੱਲੇ ਦੇ ਕੇ ਸ਼ਹੀਦ ਕਰ ਦਿੱਤਾ, ਸਰਦਾਰ ਪ੍ਰਤਾਪ ਸਿੰਘ ਅਤੇ ਸਰਦਾਰ ਕਰਮ ਸਿੰਘ ਨੂੰ। ਉਸ ਤੋਂ ਬਾਅਦ ਗੱਡੀ 1.5 ਘੰਟਾ ਇੱਥੇ ਰੁਕੀ ਅਤੇ ਜਿਹੜੇ ਉਹ ਕੌਮੀ ਪਰਵਾਨੇ, ਜਿਹੜੇ ਦੇਸ਼ ਭਗਤ ਰੇਲ ਗੱਡੀ ਦੇ ਵਿੱਚ ਅਟਕ ਨੂੰ ਟਰਾਂਸਫਰ ਕੀਤੇ ਜਾ ਰਹੇ ਸਨ, ਉਹਨਾਂ ਦੀ ਖੁੱਲ੍ਹ ਕੇ ਸੰਗਤ ਨੇ ਜਲ ਪਾਣੀ ਦੇ ਨਾਲ ਪੂਰੀ ਸੇਵਾ ਕੀਤੀ। ਸੋ ਇਸ ਤਰ੍ਹਾਂ ਸਾਨੂੰ ਉਹਨਾਂ ਸੂਰਮਿਆਂ ਨੇ ਆਪਣਾ ਖੂਨ ਡੋਲ੍ਹ ਕੇ ਆਜ਼ਾਦੀ ਦਵਾਈ। ਸੋ ਇਹ ਪੰਜਾ ਸਾਹਿਬ ਦਾ ਸਟੇਸ਼ਨ ਉਸ ਗੱਲ ਦੀ ਗਵਾਹੀ ਭਰਦਾ ਹੈ। ਅਸੀਂ ਸੰਗਤ ਰੂਪ ਦੇ ਵਿੱਚ, ਜਥੇ ਦੇ ਰੂਪ ਦੇ ਵਿੱਚ ਇਸ ਸਟੇਸ਼ਨ ਦੀ ਸਾਰੀ ਜਿਹੜੀ ਹੈ ਯਾਤਰਾ ਕੀਤੀ ਹੈ ਔਰ ਆਪਣਾ ਜਨਮ ਸਫਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਧਰਤੀ ਨੂੰ ਨਤਮਸਤਕ ਹੋਏ ਹਾਂ। ਜੇਕਰ ਤੁਸੀਂ ਵੀ ਪੂਰੇ ਕੈਨੇਡਾ ਦੇ ਵਿੱਚੋਂ, ਅਮਰੀਕਾ ਦੇ ਵਿੱਚੋਂ, ਇੰਗਲੈਂਡ ਜਾਂ ਹੋਰ ਕਿਸੇ ਕੰਟਰੀ ਦੇ ਵਿੱਚੋਂ ਪਾਕਿਸਤਾਨ ਵਿੱਚ ਰਹਿ ਗਏ ਗੁਰਧਾਮਾਂ ਦੀ ਜਾਂ ਇਤਿਹਾਸਕ ਸਥਾਨਾਂ ਦੀ ਯਾਤਰਾ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਰਲ ਮਿਲ ਕੇ ਆਪਾਂ ਇਹਨਾਂ ਸਥਾਨਾਂ ਦੀ ਯਾਤਰਾ ਕਰੀਏ। ਸਾਡਾ ਨੰਬਰ ਹੈ 416-425-2627। ਵੱਡੀ ਡਾਕੂਮੈਂਟਰੀ ਸਾਰੀ ਅਸੀਂ ਬਣਾਈ ਹੈ, ਆਉਣ ਵਾਲੇ ਦਿਨਾਂ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।